ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਦੇ ਉੱਪਰ ਮੌਜੂਦ ਨੇ ਸਿਆਸੀ ਮਾਹਿਰ ਡਾ.ਭੀਮ ਇੰਦਰ ਸਿੰਘ, ਜਿਹੜੇ ਆਪਾਂ ਨੂੰ ਦੱਸਣਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਦੋਂ ਕਰਾਉਣ ਜਾ ਰਹੀ ਆ, ਕਿਹੜੇ ਮਹੀਨੇ ਦੇ ਵਿੱਚ ਪੰਚਾਇਤੀ ਚੋਣ ਹੋਊਗੀ ਤੇ ਪੰਚਾਇਤੀ ਚੋਣ ਲੇਟ ਕਿਉਂ ਹੋਊਗੀ। ਇਸ ਮਾਮਲੇ ਤੇ ਆਪਣੇ ਨਾਲ ਡਾਕਟਰ ਸਾਹਿਬ ਗੱਲ ਕਰਨਗੇ। ਡਾਕਟਰ ਸਾਹਿਬ, ਆਖਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਫੀ ਲੇਟ ਕਰਤੀ ਪੰਚਾਇਤੀ ਚੋਣਾਂ ਤੇ ਹੁਣ ਕਿਹੜੇ ਮਹੀਨੇ ਦੇ ਵਿੱਚ ਹੋਣ ਜਾ ਰਹੀ ਹੈ ਪੰਚਾਇਤੀ ਚੋਣ, ਕਿਉਂਕਿ ਹਰ ਰੋਜ਼ ਹੀ ਕੋਈ ਨਾ ਕੋਈ ਨਵੀਂ ਅਪਡੇਟ ਆ ਜਾਂਦੀ ਆ।
ਭੰਗੂ ਸਾਹਿਬ, ਆਪਾਂ ਪਹਿਲਾਂ ਵੀ ਲਗਾਤਾਰ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਦੇ ਆਏ ਹਾਂ ਔਰ ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਕਿ ਕਿਸੇ ਵੀ ਮੁਲਕ ਦਾ ਲੋਕਤੰਤਰ ਉਨੀ ਦੇਰ ਡਿਵੈਲਪ ਨਹੀਂ ਕਰ ਪਾਉਂਦਾ ਜਿੰਨੀ ਦੇਰ ਉਸ ਮੁਲਕ ਦੇ ਪਿੰਡਾਂ ਦੀਆਂ, ਖਾਸ ਤੌਰ ਤੇ ਜਿਹੜੇ ਗ੍ਰਾਮ ਸਭਾਵਾਂ ਨੇ, ਉਹਨਾਂ ਦੇ ਵਿੱਚ ਡਿਵੈਲਪਮੈਂਟ ਨਹੀਂ ਹੁੰਦੀ, ਉਹਨਾਂ ਦੇ ਵਿੱਚ ਡੈਮੋਕ੍ਰੇਸੀ ਤਰੀਕੇ ਦੇ ਨਾਲ ਚੋਣਾਂ ਨਹੀਂ ਹੁੰਦੀਆਂ। ਸੋ ਇਸ ਕਰਕੇ ਕਿਸੇ ਵੀ ਮੁਲਕ ਦੇ ਵਿੱਚ ਜਦੋਂ ਡੈਮੋਕ੍ਰੇਸੀ ਨੂੰ ਬਹੁਤ ਅੱਗੇ ਲੈ ਕੇ ਜਾਣਾ ਹੁੰਦਾ ਹੈ ਤਾਂ ਉਹਦੇ ਲਈ ਗ੍ਰਾਮ ਸਭਾਵਾਂ ਨੂੰ ਮਜ਼ਬੂਤੀ ਦੇਣੀ, ਉਹਨਾਂ ਦੇ ਵਿੱਚ ਇੱਕ ਲੋਕਤੰਤਰੀ ਪ੍ਰਕਿਰਿਆ ਦੇ ਰਾਹੀਂ ਵੋਟਾਂ ਪਵਾਉਣੀਆਂ ਬਹੁਤ ਹੀ ਜ਼ਰੂਰੀ ਹੋ ਜਾਂਦੀਆਂ ਨੇ। ਸੋ ਇਸ ਕਰਕੇ ਜਿਵੇਂ ਮਹਾਤਮਾ ਗਾਂਧੀ ਨੇ ਕਿਹਾ ਸੀਗਾ ਕਿ ਭਾਰਤ ਇੱਕ ਪਿੰਡਾਂ ਦਾ ਦੇਸ਼ ਹੈ ਔਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਸਾਨੂੰ ਮਜ਼ਬੂਤ ਕਰਨ ਦੀ ਲੋੜ ਹੈ, ਔਰ ਇਸੇ ਆਧਾਰ ਦੇ ਉੱਤੇ ਆਪਾਂ ਸਾਰੇ ਜਾਣਦੇ ਹਾਂ ਕਿ ਕਾਨੂੰਨ ਵੀ ਬਣੇ ਔਰ ਪੰਚਾਇਤਾਂ ਨੂੰ ਮਜ਼ਬੂਤ ਕਰਨ ਦੇ ਲਈ ਨਵੇਂ-ਨਵੇਂ ਤਰੀਕੇ ਵੀ ਉਹ ਲੱਭੇ ਗਏ। ਸੋ ਉਸੇ ਤਰ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਤੁਸੀਂ ਗੱਲ ਕਰ ਰਹੇ ਹੋ ਚੋਣਾਂ ਦੀ, ਪੰਚਾਇਤੀ ਚੋਣਾਂ ਦੀਆਂ, ਤਾਂ ਇੱਕ ਬਹੁਤ ਹੀ ਮਹੱਤਵਪੂਰਨ ਹੋ ਜਾਂਦੀਆਂ ਨੇ। ਸੋ ਇਸ ਕਰਕੇ ਕੋਈ ਇਹਦੇ 'ਚ ਇੰਟਰਸਟ ਲਵੇ ਨਾ ਲਵੇ, ਪਰ ਇਹ ਕਿਸੇ ਵੀ ਪ੍ਰਦੇਸ਼ ਦੇ ਲਈ, ਕਿਸੇ ਵੀ ਮੁਲਕ ਦੇ ਲਈ, ਕਿਸੇ ਵੀ ਸਟੇਟ ਦੇ ਲਈ ਬਹੁਤ ਮਹੱਤਵਪੂਰਨ ਹੁੰਦਾ ਹੈ ਕਿ ਸਾਫ਼ ਸੁਥਰੇ ਤਰੀਕੇ ਦੇ ਨਾਲ ਬਗੈਰ ਕਿਸੇ ਭਾਈਚਾਰਕ ਸਾਂਝ ਨੂੰ ਤੋੜਿਆਂ, ਬਗੈਰ ਕਿਸੇ ਨਸ਼ੇ ਪੱਤੇ ਨੂੰ ਵੰਡਿਆਂ ਜਾਂ ਹੋਰ ਇਸ ਤਰ੍ਹਾਂ ਦੀਆਂ ਅਲਾਮਤਾਂ ਤੋਂ ਦੂਰ ਰਹਿ ਕੇ ਇਹ ਚੋਣਾਂ ਜਿਹੜੀਆਂ ਨੇ ਕਰਾਈਆਂ ਜਾਣੀਆਂ ਚਾਹੀਦੀਆਂ ਨੇ। ਇਹ ਉਸ ਸੂਬੇ ਦੀ ਸਰਕਾਰ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਔਰ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਰੂਰੀ ਵੀ ਹੁੰਦਾ ਹੈ ਕਿ ਬਿਲਕੁਲ ਸਾਫ਼ ਸੁਥਰੀਆਂ ਔਰ ਖਾਸ ਤੌਰ ਤੇ ਜੇਕਰ ਕੋਈ ਸਿਆਣਾ ਪਿੰਡ ਹੈ, ਸਿਆਣੇ ਲੋਕ ਨੇ, ਤਾਂ ਸਰਬਸੰਮਤੀ ਦੇ ਨਾਲ ਮਸਲੇ ਹੱਲ ਹੋਣੇ ਚਾਹੀਦੇ ਨੇ, ਕਿਉਂਕਿ ਜੇਕਰ ਪੰਚਾਇਤਾਂ ਮਜ਼ਬੂਤ ਹੋਣਗੀਆਂ ਤਾਂ ਲੋਕਾਂ ਨੂੰ ਥਾਣਿਆਂ ਦੇ ਵਿੱਚ, ਲੋਕਾਂ ਨੂੰ ਕਚਹਿਰੀਆਂ ਦੇ ਵਿੱਚ ਜਾਂ ਹੋਰ ਵੱਖ-ਵੱਖ ਅਦਾਲਤਾਂ ਦੇ ਵਿੱਚ ਖੱਜਲ ਖੁਆਰੀਆਂ ਤੋਂ ਉਹਨਾਂ ਨੂੰ ਰਾਹਤ ਮਿਲੇਗੀ। ਤੋ ਇਸ ਕਰਕੇ ਹਰ ਪੱਖ ਤੋਂ ਕਹਿ ਸਕਦੇ ਹਾਂ ਕਿ ਪੰਚਾਇਤੀ ਚੋਣਾਂ ਬਹੁਤ ਹੀ ਜ਼ਰੂਰੀ ਨੇ, ਕਿਉਂਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਹੋ ਸਕਦੀ, ਚਾਹੇ ਸਤੰਬਰ ਦੇ ਵਿੱਚ, ਕਿਉਂਕਿ ਇਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਇਹਦੇ ਉੱਤੇ ਆਪਣੀਆਂ ਰਾਵਾਂ ਲੈ ਰਹੇ ਨੇ, ਚਾਹੇ ਉਹ ਬੁੱਧੀਜੀਵੀਆਂ ਤੋਂ ਲੈ ਰਹੇ ਹੋਣ, ਚਾਹੇ ਉਹ ਵਕੀਲਾਂ ਤੋਂ ਲੈ ਰਹੇ ਹੋਣ ਜਾਂ ਹੋਰ ਕਿਸੇ ਇਸ ਖੇਤਰ ਨਾਲ ਸੰਬੰਧਿਤ ਲੋਕਾਂ ਤੋਂ ਲੈ ਰਹੇ ਹੋਣ। ਸੋ ਕਹਿਣ ਤੋਂ ਭਾਵ ਇਹੀ ਹੈ ਕਿ ਇਹ ਸਾਰੀਆਂ ਚੀਜ਼ਾਂ ਬਕਾਇਦਗੀ ਦੇ ਨਾਲ ਔਰ ਟਾਈਮ ਸਿਰ ਜਿਹੜੀਆਂ ਨੇ ਹੋਣੀਆਂ ਚਾਹੀਦੀਆਂ ਨੇ, ਤਾਂ ਹੀ ਲੋਕਾਂ ਨੂੰ ਚੰਗਾ ਨਿਆਂ ਮਿਲ ਸਕਦਾ ਹੈ, ਚੰਗਾ ਜਿਹੜੀ ਹੈਗੀ ਹੈ ਇੱਕ ਵਾਤਾਵਰਨ ਮਿਲ ਸਕਦਾ ਹੈ ਔਰ ਪ੍ਰਬੰਧਕੀ ਹੋਵੇ ਚਾਹੇ ਕੋਈ ਹੋਰ ਮਸਲੇ ਹੋਣ, ਉਹਨਾਂ ਤੋਂ ਖੱਜਲ ਖੁਆਰੀ ਤੋਂ ਬਚਿਆ ਜਾ ਸਕਦਾ ਹੈ। ਸੋ ਇਸ ਕਰਕੇ ਮੈਂ ਇਹੀ ਸਮਝਦਾ ਹਾਂ ਕਿ ਜੇਕਰ ਸਤੰਬਰ ਜਾਂ ਅਕਤੂਬਰ ਦੇ ਵਿੱਚ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅਗਲੇ ਕੁਝ ਮਹੀਨਿਆਂ ਦੇ ਵਿੱਚ ਇਹ ਚੋਣਾਂ ਹੋਣੀਆਂ ਨੇ, ਕਿਉਂਕਿ ਮੈਂ ਅੱਜ ਹੀ ਵੇਖ ਰਿਹਾ ਸੀਗਾ ਕਿ ਡਿਪਟੀ ਕਮਿਸ਼ਨਰਸ ਵੱਲੋਂ ਉਹ ਸਾਰੀਆਂ ਲਿਸਟਾਂ ਜਿਹੜੀਆਂ ਨੇ ਉਹ ਮੰਗਾਈਆਂ ਜਾ ਰਹੀਆਂ ਨੇ ਤਾਂ ਕਿ ਜਿਹੜੇ ਵੀ ਪ੍ਰਬੰਧਕੀ ਢਾਂਚੇ ਨੂੰ ਇਸ ਨੂੰ ਡਿਵੈਲਪ ਕਰਨ ਦੇ ਲਈ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਜਾ ਸਕਣ। ਉਹ ਸਾਰੀ ਜਿਹੜੇ ਲੋਕ ਨੇ ਡਿਊਟੀਆਂ ਦੇਣ ਵਾਲੇ, ਉਹਨਾਂ ਦੀਆਂ ਲਿਸਟਾਂ ਇਕੱਠੀਆਂ ਕਰਕੇ ਇਹ ਉਹਨਾਂ ਨੂੰ ਉਹਨਾਂ ਦੇ ਵੱਖ-ਵੱਖ ਦਫ਼ਤਰਾਂ ਨੂੰ ਸਰਕਾਰ ਜਿੰਨੇ ਵੀ ਨੁਮਾਇੰਦੇ ਇਹਦੇ ਵਿੱਚ ਲਾਉਣਾ ਚਾਹੁੰਦੀ ਹੈ ਉਹਨਾਂ ਨੂੰ ਹਦਾਇਤਾਂ ਹੋ ਚੁੱਕੀਆਂ ਨੇ ਡਿਪਟੀ ਕਮਿਸ਼ਨਰ ਵੱਲੋਂ ਔਰ ਮੈਨੂੰ ਇਹ ਲੱਗਦਾ ਹੈ ਕਿ ਜਲਦੀ ਇਹ ਚੋਣਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀਆਂ ਨੇ। ਭੰਗੂ ਸਾਹਿਬ।
ਜੀ, ਕਿਹਾ ਜਾ ਰਿਹਾ ਕਿ ਸਤੰਬਰ ਦੇ ਵਿੱਚ ਪੰਜਾਬ ਸਰਕਾਰ ਕਰਾ ਸਕਦੀ ਹੈ ਡਾਕਟਰ ਸਾਹਿਬ?
ਬਿਲਕੁਲ, ਮੈਂ ਇਹੀ ਕਹਿ ਰਿਹਾ ਕਿ ਉਮੀਦ ਤਾਂ ਸਤੰਬਰ ਦੇ ਵਿੱਚ ਹੀ ਹੈ, ਪਰ ਜਿਵੇਂ ਆਪਾਂ ਪਹਿਲਾਂ ਕਿਹਾ ਹੈ ਕਿ ਜੇਕਰ ਕੁਝ ਥੋੜੀ ਬਹੁਤ ਕਾਨੂੰਨੀ ਅੜਚਣ ਆਉਂਦੀ ਹੈ ਤਾਂ ਥੋੜਾ ਬਹੁਤ ਹੋਰ 5-7 ਦਿਨ ਲੇਟ ਹੋ ਸਕਦੇ ਆ, ਸਤੰਬਰ ਨਹੀਂ ਤਾਂ ਅਕਤੂਬਰ ਦੇ ਵਿੱਚ, ਔਰ ਮੈਕਸਿਮਮ ਜਿਹੜਾ ਹੈਗਾ ਉਹ ਜਾ ਸਕਦਾ ਹੈ। ਪਰ ਇਹ ਤਾਂ ਹੁਣ ਪੱਕਾ ਹੋ ਚੁੱਕਿਆ ਹੈ ਕਿ ਬਹੁਤ ਛੇਤੀ ਪੰਜਾਬ ਸਰਕਾਰ ਇਹਦੇ ਉੱਤੇ ਸੀਰੀਅਸ ਹੈ, ਗੰਭੀਰਤਾ ਦੇ ਨਾਲ ਗੱਲ ਕਰ ਰਹੀ ਹੈ ਔਰ ਜਿਹੜੀਆਂ ਵੀ ਤਰਮੀਮਾਂ ਸੋਧਾਂ ਕਾਨੂੰਨ ਦੇ ਵਿੱਚ ਲੋੜੀਂਦੀਆਂ ਹੋਣਗੀਆਂ ਉਹ ਜਲਦੀ ਸੋਧਾਂ ਕਰਕੇ ਤਰਮੀਮਾਂ ਕਰਕੇ ਲੋਕਾਂ ਦੇ ਵਿੱਚ ਉਸ ਨੂੰ ਲਿਜਾਇਆ ਜਾਏਗਾ ਔਰ ਨਵੀਆਂ ਪੰਚਾਇਤਾਂ ਜਿਹੜੀਆਂ ਨੇ ਬਹੁਤ ਜਲਦੀ ਪੰਜਾਬ ਦੇ ਲੋਕਾਂ ਨੂੰ, ਪਿੰਡਾਂ ਨੂੰ ਵੇਖਣ ਨੂੰ ਮਿਲ ਸਕਦੀਆਂ ਨੇ। ਭੰਗੂ ਸਾਹਿਬ।
ਬਾਕੀ ਡਾਕਟਰ ਸਾਹਿਬ, ਇਹਨਾਂ ਡਿਲੇ ਕਰਨ ਦਾ ਕੀ ਕਾਰਨ ਹੈ? ਤਕਰੀਬਨ 6-7 ਮਹੀਨੇ ਦਾ ਸਮਾਂ ਹੋ ਗਿਆ, ਚੋਣਾਂ ਪਹਿਲਾਂ ਹੋ ਜਾਣੀ ਚਾਹੀਦੀਆਂ ਸੀ ਜੀ।
ਡਿਲੇ ਕਾਰਨ ਤਾਂ ਇਹੀ ਜਿਹੜੀਆਂ ਤਰਮੀਮਾਂ ਆਪਾਂ ਗੱਲ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਦੇ ਕਾਨੂੰਨਾਂ ਦੇ ਵਿੱਚ ਸੋਧ ਕਰਨ ਦੀ ਲੋੜ ਸੀਗੀ ਔਰ ਤਾਂ ਕਿ ਇਹ ਜਿਹੜੀਆਂ ਚੋਣਾਂ ਨੇ ਕਿਸੇ ਪਾਰਟੀ ਤੋਂ ਉੱਪਰ ਉੱਠ ਕੇ ਔਰ ਧੜੇਬੰਦੀ ਤੋਂ ਉੱਪਰ ਉੱਠ ਕੇ ਲੜੀਆਂ ਜਾਣ, ਤਾਂ ਕਿ ਪੰਜਾਬ ਦੇ ਵਿੱਚ ਜਿਵੇਂ ਪਹਿਲਾਂ ਆਪਾਂ ਵੇਖਿਆ ਹੈ ਕਿ ਇਹਨਾਂ ਚੋਣਾਂ ਦੇ ਦੌਰਾਨ ਖੂਨ ਖਰਾਬਾ ਹੁੰਦਾ ਸੀ, ਲੜਾਈ ਝਗੜੇ ਹੁੰਦੇ ਸੀ, ਕਤਲੋਗਾਰਤ ਹੁੰਦੀ ਸੀ, ਹੋਰ ਬਹੁਤ ਸਾਰੇ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪੈਂਦਾ ਸੀਗਾ, ਤਾਂ ਕਿ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਪੰਜਾਬ ਸਰਕਾਰ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸੋਚਿਆ ਕਿ ਕਿਉਂ ਨਾ ਆਪਾਂ ਬਿਨਾਂ ਕਿਸੇ ਪਾਰਟੀ ਚੋਣ ਤੋਂ ਹੀ ਇਹ ਚੋਣਾਂ ਜਿਹੜੀਆਂ ਨੇ ਉਹ ਕਰਵਾਈਆਂ ਜਾਣ, ਤਾਂ ਕਿ ਇਹ ਜਿਹੜੀਆਂ ਧੜੇਬੰਦੀਆਂ, ਪਾਰਟੀਬਾਜ਼ੀਆਂ ਜਾਂ ਹੋਰ ਚੀਜ਼ਾਂ ਨੇ ਉਹਨਾਂ ਤੋਂ ਜਿਹੜਾ ਹੈਗਾ ਬਚ ਕੇ ਕਾਨੂੰਨ ਦੇ ਵਿੱਚ ਹੀ ਜਿਹੜਾ ਹੈਗਾ ਇਹਨੂੰ ਸੋਧ ਲਿਆ ਜਾਵੇ। ਔਰ ਉਸ ਸੋਧ ਕਰਕੇ, ਕਿਉਂਕਿ ਜਦੋਂ ਕੋਈ ਵੀ ਕਾਨੂੰਨ ਨੂੰ ਸੋਧਣਾ ਹੁੰਦਾ ਹੈ ਤਾਂ ਉਹਦੇ ਲਈ ਕਾਨੂੰਨ ਜਿਹੜੇ ਮਾਹਰ ਹੁੰਦੇ ਨੇ ਔਰ ਜਿਹੜੇ ਵਕੀਲ ਹੁੰਦੇ ਨੇ ਜਾਂ ਹੋਰ ਜੱਜ ਸਾਹਿਬਾਨ ਜਿਨ੍ਹਾਂ ਨੇ ਕਾਨੂੰਨ ਨੂੰ ਪੜ੍ਹਿਆ ਹੁੰਦਾ ਹੈ ਔਰ ਜਿਨ੍ਹਾਂ ਨੇ ਕਾਨੂੰਨ ਨੂੰ ਜਾਣਿਆ ਹੁੰਦਾ ਹੈ, ਉਹਨਾਂ ਤੋਂ ਸਲਾਹਾਂ ਲਈਆਂ ਜਾਂਦੀਆਂ ਨੇ। ਸੋ ਇਸ ਕਰਕੇ ਕੁਝ ਟਾਈਮ ਜ਼ਰੂਰ ਲੱਗ ਗਿਆ, ਪਰ ਮੈਂ ਇਹ ਕਹਾਂਗਾ ਕਿ ਦੇਰ ਆਏ ਦਰੁਸਤ ਆਏ। ਜੇਕਰ ਇਹ ਮਸਲਾ ਹੱਲ ਹੁੰਦਾ ਹੈ ਤਾਂ ਲਾਜ਼ਮੀ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਇਹਦਾ ਬਹੁਤ ਵੱਡਾ ਲਾਭ ਹੋ ਸਕਦਾ ਹੈ, ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਨਿਰਾਸ਼ਾ, 2.5 ਸਾਲ ਨਿਕਲ ਗਏ, ਇਹ ਕੀ ਕਹਾਣੀ ਆ?
ਬਿਲਕੁਲ, ਦੇਖੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਪਹਿਲਾਂ ਜਦੋਂ ਬਾਕੀ ਪਾਰਟੀਆਂ ਹੁੰਦੀਆਂ ਸੀ, ਉਹਨਾਂ ਦੀ ਸੱਤਾ ਆਉਂਦੀ ਸੀ, ਤਾਂ ਪਹਿਲੇ 6 ਮਹੀਨਿਆਂ ਤੱਕ ਹੀ ਇਹ ਚੋਣਾਂ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਹੁੰਦੀਆਂ ਸੀ, ਚਾਹੇ ਉਹ ਪੰਚਾਇਤੀ ਚੋਣਾਂ ਹੋਣ, ਚਾਹੇ ਉਹ ਦੂਸਰੀਆਂ ਹੋਣ, ਚਾਹੇ ਉਹ ਐਮਸੀ ਦੀਆਂ ਹੋਣ ਜਾਂ ਬਾਕੀ ਇਸ ਕਿਸਮ ਦੀਆਂ ਜ਼ਿਲ੍ਹਾ ਪ੍ਰੀਸ਼ਦ ਲੈਵਲ ਦੀਆਂ ਚੋਣਾਂ ਜਿਹੜੀਆਂ ਸੀ ਉਹ ਕਰਵਾ ਲਈਆਂ ਜਾਂਦੀਆਂ ਸੀਗੀਆਂ। ਪਰ ਇਸ ਵਾਰੀ ਕੀ ਹੋਇਆ ਕਿ ਆਮ ਆਦਮੀ ਪਾਰਟੀ, ਕਿਉਂਕਿ ਇੱਕ ਨਵੀਂ ਪਾਰਟੀ ਦੀ ਸਰਕਾਰ ਬਣੀ ਸੀ ਔਰ ਨਵੀਂ ਪਾਰਟੀ ਨੂੰ ਹੌਲੀ-ਹੌਲੀ ਟਾਈਮ ਲੱਗਦਾ ਹੈ ਕਿ ਉਹ ਪ੍ਰਬੰਧਕ ਜੋ ਢਾਂਚਾ ਹੈ ਸਾਡਾ ਉਹਨੂੰ ਸਮਝਦੀ ਹੈ ਔਰ ਉਹਨੂੰ ਸਮਝ ਕੇ ਹੀ ਅੱਗੇ ਵਧਣਾ ਹੁੰਦਾ ਹੈ। ਸੋ ਇਸ ਕਰਕੇ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਸੀਗੀਆਂ ਉਹ ਇਸ ਗੱਲ ਤੋਂ ਭਲੀ ਪ੍ਰਕਾਰ ਜਾਣੂ ਸੀਗੀਆਂ ਔਰ ਉਹ ਲਗਾਤਾਰ ਇਸ ਤਰ੍ਹਾਂ ਦੀਆਂ ਚੋਣਾਂ ਕਰਵਾਉਂਦੀਆਂ ਆ ਰਹੀਆਂ ਸੀਗੀਆਂ। ਪਰ ਆਪਾਂ ਕਹਿ ਸਕਦੇ ਹਾਂ ਕਿ ਨਵੀਂ ਪਾਰਟੀ ਹੋਣ ਕਰਕੇ ਇਸ ਪਾਰਟੀ ਨੂੰ ਇਹ ਸਾਰੀਆਂ ਚੀਜ਼ਾਂ ਨੂੰ ਸਮਝਣ ਦੇ ਵਿੱਚ ਟਾਈਮ ਲੱਗਿਆ ਹੈ। ਔਰ ਕੁਝ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੀ ਅਫਸਰਸ਼ਾਹੀ ਹੈ ਉਹਨਾਂ ਨੇ ਵੀ ਇਹਦੇ ਵਿੱਚ ਇੱਕ ਆਪਣੀ ਤਰ੍ਹਾਂ ਦਾ ਰੋਲ ਅਦਾ ਕੀਤਾ ਹੈ। ਸੋ ਬਹੁਤ ਸਾਰੇ ਕਾਰਨ ਨੇ ਜਿਨ੍ਹਾਂ ਕਰਕੇ ਇਹ ਚੋਣਾਂ ਜਿਹੜੀਆਂ ਨੇ ਲਗਾਤਾਰ ਲੇਟ ਹੁੰਦੀਆਂ ਗਈਆਂ। ਪਰ ਮੈਂ ਫੇਰ ਕਹਾਂਗਾ ਕਿ ਜੇਕਰ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਵੀ ਚੋਣਾਂ ਦਾ ਐਲਾਨ ਹੁੰਦਾ ਹੈ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਇਤਿਹਾਸਕ ਕਦਮ ਹੋਏਗਾ ਆਮ ਆਦਮੀ ਪਾਰਟੀ ਵੱਲੋਂ ਇਹ ਜੋ ਕੀਤਾ ਜਾਵੇਗਾ। ਸੋ ਇਸ ਕਰਕੇ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਹਾਂ ਕਿ ਇਹਦੇ ਨਾਲ ਹੋ ਸਕਦੀ ਹੈ, ਭੰਗੂ ਸਾਹਿਬ।
ਜੀ ਬਿਲਕੁਲ। ਤੇ ਡਾਕਟਰ ਸਾਹਿਬ, ਜਿਵੇਂ ਇਲੈਕਸ਼ਨ ਲੇਟ ਹੋਣ ਕਰਕੇ ਪਿੰਡਾਂ ਦੇ ਬੜੇ ਵਿਕਾਸ ਦੇ ਕਾਰਜ ਵਿੱਚੇ ਪਏ ਨੇ, ਇਹ ਉਹਦਾ ਕੀ ਬਣੂਗਾ?
ਜੀ, ਉਹਦੇ ਨਾਲ ਇਹੀ ਆ ਵੀ ਹੁਣ ਜੇਕਰ ਇਹ ਜਲਦੀ ਚੋਣਾਂ ਹੋ ਜਾਣਗੀਆਂ ਤਾਂ ਉਹ ਪਿੰਡਾਂ ਦਾ ਜਿਹੜਾ ਵਿਕਾਸ ਪਛੜਿਆ ਹੋਇਆ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੇ ਕੰਮ ਜਿਹੜੇ ਸੀਗੇ ਉਹ ਕਰਨੇ ਚਾਹੀਦੇ ਸੀਗੇ, ਔਰ ਹੁਣ ਜੇਕਰ ਇਹ ਹੁੰਦਾ ਹੈ ਤਾਂ ਇਹਨੂੰ ਇਮਾਨਦਾਰੀ ਦੇ ਨਾਲ, ਜੇਕਰ ਜਿੰਨੀਆਂ ਜ਼ਿਆਦਾ ਇਮਾਨਦਾਰੀ ਨਾਲ ਔਰ ਵਧੀਆ ਪੜ੍ਹੇ ਲਿਖੇ ਲੋਕ ਪੰਚ ਸਰਪੰਚ ਬਣਨਗੇ, ਓਨਾ ਹੀ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਕਈ ਗੁਣਾ ਜ਼ਿਆਦਾ ਵਧਾਇਆ ਜਾ ਸਕਦਾ ਹੈ ਔਰ ਡਿਵੈਲਪਮੈਂਟ, ਵਿਕਾਸ ਦੇ ਕਾਰਜ ਜਿਹੜੇ ਨੇ ਪਿੰਡਾਂ ਦੇ ਵਿੱਚ, ਉਹ ਵਧੀਆ ਤਰੀਕੇ ਨਾਲ ਹੋ ਸਕਦੇ ਨੇ। ਔਰ ਉਹਦੇ ਵਿੱਚ ਰਿਸ਼ਵਤਖੋਰੀ ਜਾਂ ਹੋਰ, ਜਿਵੇਂ ਆਪਾਂ ਪਹਿਲਾਂ ਸੁਣਦੇ ਸੀਗੇ ਕਿ ਬਹੁਤ ਸਾਰੇ ਘਪਲੇ ਹੁੰਦੇ ਸੀਗੇ ਪਿੰਡਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ, ਔਰ ਬਹੁਤ ਸਾਰਾ ਪੈਸਾ ਪਿੰਡਾਂ ਦੇ ਵਿੱਚ ਨਹੀਂ ਸੀ ਲੱਗਦਾ ਔਰ ਉੱਪਰਲਾ ਜੋ ਜਮਾਤ ਹੈ ਉਹ ਸਾਰੀ ਛਕ ਚੁੱਕ ਜਾਂਦੀ ਸੀ। ਔਰ ਜੇਕਰ ਆਮ ਆਦਮੀ ਪਾਰਟੀ ਸਹੀ ਤਰੀਕੇ ਨਾਲ ਇਹ ਚੋਣਾਂ ਕਰਵਾਉਂਦੀ ਹੈ ਤਾਂ ਇਹਦੇ ਤੋਂ ਛੁਟਕਾਰਾ ਮਿਲੇਗਾ ਔਰ ਸਾਰਾ ਪੈਸਾ ਜਿਹੜਾ ਜਿੰਨਾ ਵੀ ਸਰਕਾਰ ਵੱਲੋਂ ਦਿੱਤਾ ਜਾਏਗਾ ਪਿੰਡਾਂ ਨੂੰ ਗ੍ਰਾਂਟਾਂ ਦੇ ਰੂਪ ਦੇ ਵਿੱਚ, ਉਹ ਸਾਰਾ ਪੰਜੀ ਪੰਜੀ ਜਿਹੜੀ ਹੈਗੀ ਆ ਉਹਦੇ ਤੇ ਜੇ ਪਿੰਡਾਂ ਦੇ ਉੱਤੇ ਲੱਗੇਗੀ ਤਾਂ ਬਹੁਤ ਵਿਕਾਸ ਕੀਤਾ ਜਾ ਸਕਦਾ ਹੈ, ਐਸੀ ਕੋਈ ਗੱਲ ਨਹੀਂ ਹੈ। ਪਰ ਇਮਾਨਦਾਰੀ ਦੀ ਜਿਹੜੀ ਹੈਗੀ ਹੈ ਵੱਡੀ ਜ਼ਿਆਦਾ ਲੋੜ ਹੈ ਇਸ ਵੇਲੇ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ, ਭੰਗੂ ਸਾਹਿਬ।
ਜੀ, ਯਾਨੀ ਕਿ ਡਾਕਟਰ ਸਾਹਿਬ, ਆਖਰੀ ਮੇਰਾ ਸਵਾਲ ਇੱਕ, ਇਹ ਜਲਦ ਹੋ ਜਾਣਗੀਆਂ ਪੰਚਾਇਤੀ ਚੋਣਾਂ, ਹੁਣ ਡਿਲੇ ਨਹੀਂ ਹੋਣਗੀਆਂ?
ਜੀ ਬਿਲਕੁਲ ਬਿਲਕੁਲ, ਇਹ ਤਾਂ ਗੱਲ ਕਲੀਅਰ ਹੈ, ਕਿਉਂਕਿ ਮੈਂ ਆਪ ਆਪਣੇ ਅੱਖੀਂ ਜੋ ਆਦੇਸ਼ ਡਿਪਟੀ ਕਮਿਸ਼ਨਰਾਂ ਵੱਲੋਂ ਵੱਖ-ਵੱਖ ਸਰਕਾਰੀ ਦਫ਼ਤਰਾਂ ਦੇ ਵਿੱਚ ਗਏ ਹੈ, ਉਹਦੇ ਉੱਤੇ ਇਹੀ ਲਿਖਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਔਰ ਉਹਦੇ ਲਈ ਜਿੰਨੇ ਵੀ ਦਫ਼ਤਰੀ ਅਮਲਾ ਫੈਲਾ ਹੋਏਗਾ, ਉਹਨਾਂ ਦੀਆਂ ਡਿਊਟੀਆਂ ਦੀਆਂ ਲਿਸਟਾਂ ਜਿਹੜੀਆਂ ਨੇ ਉਹ ਬਣਨ ਜਾ ਰਹੀਆਂ ਨੇ। ਸੋ ਉਮੀਦ ਹੈ ਕਿ ਛੇਤੀ ਹੀ ਇਹ ਚੋਣਾਂ ਜਿਹੜੀਆਂ ਨੇ ਤੁਹਾਨੂੰ ਵੇਖਣ ਨੂੰ ਮਿਲ ਸਕਦੀਆਂ ਨੇ, ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਭੰਗੂ।
ਜੀ, thank you doctor Sahib.